ਮੇਰਾ ਨਾਮ ਮਹਿੰਦਰ ਹੈ ਜੀ।
ਮਹਿੰਦਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਦੁੱਲੇ ਵਾਲੇ ਦਾ।
ਅੱਛਾ, ਦੁੱਲੇ ਵਾਲੇ ਤੇ ਇਹ ਜਿਹੜੀ ਡੈਥ ਹੋਈ, ਕਿੰਦੀ ਹੋਈ?
ਇਹ ਸੁੱਖਾ ਪੁੱਤਰ।
ਸੁੱਖਾ ਕੀ ਲੱਗਦਾ ਸੀ?
ਪਿਓ ਦਾ ਨਾਂ ਸਰਜਾ।
ਕੀ ਲੱਗਦਾ ਸੀ ਤੁਹਾਡਾ?
ਸਾਡਾ ਚਾਚੇ ਦਾ ਪੁੱਤਰ ਸੀ, ਭਰਾ।
ਚਾਚੇ ਦਾ ਮੁੰਡਾ?
ਹਾਂਜੀ।
ਸੌ ਰਿਹਾ ਸੀ, ਕੀ ਕਰ?
ਇਹ ਤੜਕੇ ਬਾਰਿਸ਼ ਆਈ ਏ ਤੇ ਅੰਦਰ ਵੜ ਗਿਆ ਤੇ ਮੰਜਾ ਬਾਹਰ ਪਿਆ, ਮੰਜਾ ਛੱਡ ਤੇ ਉਹ ਥੱਲੇ ਪੈ ਗਿਆ ਜਾ ਤੇ।
ਹਾਂ।
ਤੇ ਫਿਰ ਉੱਥੇ ਜਾ ਤੇ ਉੱਤੇ ਲੈਂਟਰ ਡਿੱਗ ਪਿਆ।
ਅੱਛਾ, ਕਦੋਂ ਕਿਸ ਤਰ੍ਹਾਂ ਕੱਢਿਆ ਇਹਨੂੰ?
ਕਿਸ ਤਰ੍ਹਾਂ ਕੱਢਿਆ ਸੀ, ਪਿੰਡ ਸਾਰਾ ਉੱਠੇ ਆ, ਸਾਰਾ ਪਿੰਡ ਉੱਠੇ ਆ, ਫਿਰ ਅਸੀਂ ਕੱਢਿਆ ਜਾ ਤੇ।
ਬੜੀ ਮੁਸ਼ਕਲ ਨਾਲ ਕੱਢਿਆ?
ਬੜੀ ਮੁਸ਼ਕਲ ਨਾਲ ਕੱਢਿਆ, ਜੈਕ ਮੰਗਾਇਆ ਦੂਜੇ ਪਿੰਡੋਂ ਜਾ ਤੇ।
ਹਾਂ, ਲੈਂਟਰ ਚੱਕਿਆ?
ਲੈਂਟਰ ਚੱਕਿਆ, ਫਿਰ ਜੈਕ ਲੈਂਟਰ ਲਾ ਤੇ ਜੈਕ ਲਾ ਤੇ ਫਿਰ ਕੱਢਿਆ ਸੀ।
ਕੀ ਮੌਤ ਹੋ ਚੁੱਕੀ ਹੋਣੇ?
ਹਾਂ।
ਹੈ?
ਬਹੁਤ ਔਖਾ ਸੀ।
ਮੌਤ ਹੋ ਚੁੱਕੀ ਸੀ?
ਹਾਂ, ਡੈਥ ਹੋ ਗਈ।
ਠੀਕ। ਹੁਣ ਮੰਗ ਹੈ ਵੀ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ?
ਹਾਂਜੀ, ਦਿੱਤੀ ਜਾਵੇ।
ਹੈਂ?
ਦਿੱਤੀ ਜਾਵੇ।
ਮੇਰਾ ਨਾਮ ਜੀ ਸੁੱਚਾ ਐਸਸੀ ਨੰਬਰਦਾਰ।
ਹਾਂਜੀ ਹਾਂਜੀ। ਇਹ ਅੱਜ ਜਿਹੜੀ ਮੌਤ ਹੋਈ ਹੈ, ਕਿੰਦੀ ਹੋਈ ਤੇ ਕਿਵੇਂ ਹੋਈ, ਕੀ ਨਾਮ?
ਇਹ ਜੀ ਸੁੱਖਾ ਪੁੱਤਰ ਸਰਜਾ, ਜੋ ਕਿ ਮਿਹਨਤ ਮਜ਼ਦੂਰੀ ਕਰਦਾ ਸੀ ਆਪਣੀ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਕਾਫੀ ਦੇਰ ਤੋਂ ਬਾਰਿਸ਼ਾਂ ਨੇ ਹੋ ਰਹੀਆਂ ਨੇ, ਉਹਦੇ ਲੜੀ ਦੇ ਤਹਿਤ ਹੀ ਇਹਦਾ ਵਿਚਾਰੇ ਦਾ ਮਕਾਨ ਜਿਹੜਾ ਪੀਐਮ ਆਵਾਸ ਯੋਜਨਾ ਚ ਮਿਲਿਆ ਸੀ, ਉਹ ਢਹਿ ਢੇਰੀ ਹੋ ਗਿਆ ਹੈ ਤੇ ਜੋ ਮੌਕੇ ਤੇ ਪਿੰਡ ਵਾਲਿਆਂ ਨੇ ਸਹਾਇਤਾ ਕਰਕੇ ਇਹਨੂੰ ਥੱਲੋਂ ਕੱਢਿਆ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਲਾਤ ਬਹੁਤ ਨਾਜ਼ੁਕ ਨੇ, ਤੁਸੀਂ ਵੇਖ ਹੀ ਰਹੇ ਹੋ, ਸਾਰਾ ਪਿੰਡ ਇਕੱਠਾ ਹੈ ਤੇ ਪਿੰਡ ਨੇ ਹੀ ਸਹਾਇਤਾ ਕੀਤੀ। ਅਜੇ ਤੱਕ ਤਾਂ ਇਹਨੂੰ ਕੋਈ ਮਤਲਬ ਕਿ ਸਹਾਇਤਾ ਨਹੀਂ ਉਵੇਂ ਦੀ ਮਿਲੀ ਜਿਸ ਤਰ੍ਹਾਂ ਕੋਈ ਸਰਕਾਰ ਤੋਂ ਚਾਹੀਦੀ ਆ।
ਹੁਣ ਕੀ ਮੰਗ ਹੈ ਵੀ ਇਹਦੀ ਮਦਦ ਦੀ?
ਮੰਗ ਇਹੀ ਹੈ ਕਿ ਸਰਕਾਰ ਇਹਦੇ ਪਾਸੇ ਧਿਆਨ ਦੇਵੇ, ਜਿਸ ਤਰ੍ਹਾਂ ਸਾਰੇ ਹੋ ਰਿਹਾ ਹੈ, ਵੀ ਇਹਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ। ਇਹਦਾ ਪਰਿਵਾਰ, ਇਹਦਾ ਬਾਪ ਹੈ ਜਿਹੜਾ, ਉਹ ਵੀ ਬਜ਼ੁਰਗ ਹੈ, ਹਾਰਟ ਦਾ ਮਰੀਜ਼ ਹੈ। ਉਹਦੇ ਤਹਿਤ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਪਰਿਵਾਰ ਦਾ ਪਿਛਲੇ ਦਾ ਗੁਜ਼ਾਰਾ ਹੋ ਸਕੇ।
ਮੇਰਾ ਨਾਮ ਸਤਪਾਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਦੁੱਲੇਵਾਲਾ ਜੀ।
ਹਾਂਜੀ, ਇਹ ਜਿਹੜੇ ਆ ਛੱਤ ਡਿੱਗੀ, ਇਹ ਕਦੋਂ ਡਿੱਗੀ ਤੇ ਕਿਸ ਤਰ੍ਹਾਂ ਥੱਲੇ ਆਇਆ?
ਇਹ ਅੱਜ ਸਵੇਰੇ 5 ਵਜੇ ਪਤਾ ਲੱਗਿਆ ਜੀ ਕਿ ਜਦੋਂ ਇੱਕਦਮ ਰੌਲਾ ਪਿਆ ਕਿ ਛੱਤ ਡਿੱਗ ਪਈ ਹੈ ਜੀ। ਸਵੇਰੇ ਬਰਸਾਤ, ਲਗਾਤਾਰ ਬਰਸਾਤ ਹੋ ਰਹੀ ਹੈ ਜੀ, ਉਹਦੇ ਕਰਕੇ ਛੱਤ ਡਿੱਗ ਪਈ ਹੈ।
ਤੇ ਸੌ ਰਿਹਾ ਸੀ?
ਹਾਂ, ਅੰਦਰ ਸੁੱਤਾ ਹੋਇਆ ਸੀ ਜੀ।
ਇਕੱਲਾ ਹੀ ਰਹਿੰਦਾ ਹੈ?
ਇਕੱਲਾ ਰਹਿੰਦਾ ਸੀ ਜੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਇਹ ਸੁੱਖਾ ਪੁੱਤਰ ਸਰਜਾ ਜੀ, 45 ਕੁ ਸਾਲ ਉਮਰ ਹੈ ਜੀ।
45 ਸਾਲ ਉਮਰ?
ਹਾਂਜੀ।
ਅੱਛਾ, ਸੁੱਤੇ ਪਏ ਤੇ ਛੱਤ ਡਿੱਗੀ?
ਸੁੱਤੇ ਪਏ ਤੇ ਛੱਤ ਡਿੱਗੀ, ਫਿਰ ਜਿਵੇਂ ਆਂਢ ਗੁਆਂਢ ਪਤਾ ਲੱਗਿਆ, ਸਾਰੇ ਪਿੰਡ ਨੇ ਭੱਜ ਕੇ ਕੱਢਿਆ ਕੁੱਢਿਆ ਜੀ।
ਧਮਕ ਹੀ ਆਈ?
ਧਮਕਾ ਹੀ, ਪਰ ਬਚਾ ਨਹੀਂ ਸਕੇ ਜੀ ਉਹ। ਉਹਨਾਂ ਚਿਰ ਨੂੰ ਦੇਰ ਹੋ ਡੈਥ ਹੋ ਗਈ।
ਡੈਥ ਹੋ ਗਈ? ਹੁਣ ਕੀ ਮੰਗਦੇ ਇਹਨਾਂ ਕੋਈ?
ਮੰਗ ਇਹ ਹੈ ਜੀ ਵੀ ਵੇਖੋ, ਜੋ ਨੁਕਸਾਨ ਹੋ ਗਿਆ ਉਹਦਾ ਪੂਰਾ ਨਹੀਂ ਹੋ ਸਕਦਾ, ਪਰ ਜੋ ਇਹਦਾ ਪਰਿਵਾਰ ਪਿੱਛੇ ਹੈ, ਰੋਜੀ ਰੋਟੀ ਕਮਾਉਣ ਕਿਤੇ ਗਿਆ, ਚਲੋ ਉਹਦਾ ਸਹਾਰਾ ਬਣ ਜਾਵੇ ਜੀ।
ਹਾਂ, ਪਰਿਵਾਰ ਕੋਈ ਨਹੀਂ ਰਹਿ ਰਿਹਾ ਸੀ ਇੱਥੇ?
ਇਹਦੇ ਨਾਲ ਇਸ ਟਾਈਮ ਇਕੱਲਾ ਰਹਿ ਰਿਹਾ ਸੀ ਜੀ। ਇਹਦੇ ਮਿਲਣ ਗਏ ਸੀ, ਇਹਦਾ ਪਿਤਾ ਹੈ ਜੀ, ਉਹ ਆਪਦੀ ਕੁੜੀ ਕੋਲੇ ਬਾਹਰ ਮਿਲਣ ਗਿਆ ਸੀ। ਉਹ ਵੀ ਬਿਮਾਰ ਹੈ, ਦਾਖਲ, ਹਾਰਟ ਦਾ ਪੇਸ਼ੈਂਟ ਹੈ।
ਅੱਛਾ, ਕੱਲਾ ਇਕੱਲੇ ਡੈਥ?
ਇਹ ਇਕੱਲਾ ਹੀ, ਪਹਿਲਾਂ ਦਾ ਜਵਾਨ ਮੁੰਡਾ ਪੂਰਾ ਹੋ ਗਿਆ ਸੀ ਜੀ। ਹਾਂ।
ਠੀਕ।
ਮੇਰਾ ਨਾਮ ਵਿਜੇ ਕੁਮਾਰ ਨੰਬਰਦਾਰ, ਪਿੰਡ ਦੁੱਲੇ ਵਾਲਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਇਹ ਮੌਤ ਹੋਈ ਹੈ ਤੇ
ਇਹ ਮੌਤ ਇਹਦੀ ਜਿਹਦੀ ਮੌਤ, ਇਹਦਾ ਨਾਂ ਸੁੱਖਾ ਜੀ, ਉਮਰ ਇਹਦੀ 45 ਕੁ ਸਾਲ ਹੈਗੀ ਏ। ਛੱਤ ਡਿੱਗਣ ਕਾਰਨ ਦੀ ਮੌਤ ਹੋ ਗਈ ਹੈ। ਛੱਤ ਡਿੱਗਣ ਦੀ ਵਜ੍ਹਾ ਬਰਸਾਤ ਹੈ ਜੀ।
ਕੀ ਬਰਸਾਤਾਂ ਜ਼ਿਆਦਾ ਹੀ ਪੈਣ ਕਰਕੇ ਕੀ ਹੋ ਗਿਆ?
ਬਰਸਾਤਾਂ ਜ਼ਿਆਦੀਆਂ ਪੈਣ ਕਾਰਨ, ਇੱਕ ਸਰਕਾਰ ਦੀਆਂ ਨਲਾਇਕੀਆਂ ਨੇ। ਸਰਕਾਰੀ ਪੀਐਮ ਆਵਾਸ ਯੋਜਨਾ ਇਹਨਾਂ ਕਮਰਾ ਮਿਲਿਆ ਸੀ, ਪੈਸੇ ਬਹੁਤ ਘੱਟ ਸੀ, 1,20,000, 1,20,000 ਨਾਲ ਕਮਰਾ ਪੂਰਾ ਨਹੀਂ ਹੋਇਆ। ਸਰਕਾਰ
ਪਰ ਪਰਦੀਆਂ ਕੀਤੀਆਂ ਗਈਆਂ ਸੀ?
ਹਾਂਜੀ, ਚਾਰੇ ਪਾਸੇ 4 ਇੰਚ ਦੇ ਪਰਦੇ ਕੀਤੀਆਂ ਹੋਈਆਂ ਸੀ, ਜਦ ਕਿ 9 ਇੰਚ ਦੀਵਾਰ ਚਾਹੀਦੀ ਸੀ। ਪੈਸੇ ਘੱਟ ਹੋਣ ਦੀ ਵਜ੍ਹਾ ਕਾਰਨ ਇਹ ਹਾਲਾਤ ਹੋਇਆ ਜੀ।
ਇਹ ਹਾਦਸਾ ਹਾਂ, ਮੌਤ ਹੋ ਗਈ।
ਹਾਂਜੀ, ਔਨ the spot death ਹੋ ਗਈ।
ਥੱਲੋਂ ਕੱਢਿਆ, ਕਿਸ ਤਰ੍ਹਾਂ ਕੱਢਿਆ?
ਥੱਲੋਂ ਫਿਰ ਪਬਲਿਕ ਨੂੰ ਜਦੋਂ ਸਵੇਰੇ ਪਤਾ ਲੱਗਾ ਜੀ, ਉਹਨਾਂ ਲੈਂਟਰ ਚੁੱਕਿਆ ਜੀ, ਲੈਂਟਰ ਚੁੱਕ ਕੇ ਬਾਹਰ ਕੱਢਿਆ, ਕੋਈ ਕੋਈ ਸਾਹ ਹੈਗੇ ਸੀ, ਲੇਕਿਨ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ।
ਮੁਸ਼ਕਲ ਨਾਲ ਕੱਢਿਆ?
ਬਹੁਤ ਮੁਸ਼ਕਲ ਨਾਲ ਕੱਢਿਆ ਜੀ।
ਹਾਂ ਹਾਂ ਲੈਂਟਰ ਦੇ ਥੱਲੇ ਦੱਬ ਗਿਆ?
ਲੈਂਟਰ ਥੱਲੇ ਦੱਬਿਆ ਗਿਆ ਜੀ।
ਦੱਬ ਗਿਆ।
ਇਹ ਤਾਂ ਸਾਰੇ ਪਿੰਡ ਨੇ ਹਮਲਾ ਮਾਰਿਆ, ਲੈਂਟਰ ਚੁੱਕਿਆ ਤਾਂ ਹੀ ਬਾਹਰ ਨਿਕਲਿਆ ਜੀ।
ਹਾਂ ਹਾਂ। ਹੁਣ ਮੰਗ ਕੋਈ ਮਾਲੀ ਸਹਾਇਤਾ ਨਾ ਦਿੱਤੀ?
ਹਾਂਜੀ, ਇਹਦੇ ਪਰਿਵਾਰ ਨੂੰ ਮਾਲੀ ਸਹਾਇਤਾ ਜੀ। ਇਹਦਾ ਪਿਓ ਬਜ਼ੁਰਗ ਹੈ, ਕੱਲਾ ਕੱਲਾ ਮਾਪੇ ਦਾ ਮੁੰਡਾ ਸੀ। ਇਹਦਾ ਅੱਗੇ ਬੇਟਾ ਸੀ, ਉਹਦੀ ਡੈਥ ਹੋ ਚੁੱਕੀ ਹੈ ਤੇ ਭੈਣਾਂ ਨੇ, ਇਹਦਾ ਪਿਓ ਬਜ਼ੁਰਗ ਹੈ, ਮਾਂ ਦੀ ਡੈਥ ਹੋਈ ਹੈ ਤੇ ਉਹਨੂੰ ਮਾਲੀ ਸਹਾਇਤਾ ਤੇ ਉਹਨੂੰ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ ਹੈਗਾ।
ਹਾਂ ਹਾਂ।